ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ।
ਅੱਜ ਦੀ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਬਲਕਾਰ ਦੀ ਟਰੈਕਟਰ ਵਾਲੀ ਕੰਬਾਈਨ ਵਿਕਾਊ ਹੈਗੀ, ਵੀਹ ਪੰਜ ਸੌ ਛਿਆਲੀ, ਚੌਦਾਂ ਮਾਡਲ। ਕੰਡੀਸ਼ਨ ਦੇਖ ਸਕਦੇ ਹੋ, ਕੈਬਨ ਬੰਪਰ ਵਗੈਰਾ ਵਧੀਆ ਸਾਫ਼ ਆ, ਰੰਗ ਪੇਂਟ ਦੀ ਸਾਰੀ ਮਸ਼ੀਨ ਓਕੇ ਆ। ਫਸਟ ਓਨਰ ਮਸ਼ੀਨ ਹੈ ਜੀ, ਸਾਰੀ ਮਸ਼ੀਨ ਲੋਕਲ ਚੱਲੀ ਹੋਈ ਹੈਗੀ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜੀ ਮਸ਼ੀਨ। ਬਾਕੀ ਟਾਇਰਾਂ ਦੀ ਕੰਡੀਸ਼ਨ, ਫੀਡਰ ਦੀ ਕੰਡੀਸ਼ਨ ਦੇਖ ਸਕਦੇ ਹੋਗੇ, ਵਧੀਆ ਸਾਫ਼ ਆ। ਸ੍ਰੀ ਮੁਕਤਸਰ ਸਾਹਿਬ ਏਰੀਆ ਹੈਗਾ ਜਿੱਥੇ ਮਸ਼ੀਨ ਖੜੀ ਹੈਗੀ, ਲੋਕਲ ਚੱਲੀ ਆ, ਫੋਰ ਬਾਈ ਫੋਰ ਆ ਮਸ਼ੀਨ, ਐਸ ਐਮ ਐਸ ਨਾਲ ਆ ਜੀ। ਲਾਲ ਹੀਨੋ ਇੰਜਨ ਆ ਮਸ਼ੀਨ ਦਾ, ਪੇਟੀ ਬੰਦ, ਐਲੀਵੇਟਰ ਦੇਖ ਸਕਦੇ ਹੋ, ਸ਼ੀਲਡ, ਡੀਜ਼ਲ ਟੈਂਕ, ਏਅਰ ਟੈਂਕ ਵਗੈਰਾ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ। ਨੌ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਆ ਬਾਈ ਹੋਰਾਂ ਦੀ। ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਕੋਈ ਗੱਲਬਾਤ ਕਰਨੀ ਹੈ ਜਾਂ ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੈ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ, ਕਟਰ ਵਗੈਰਾ ਦੀ ਗੱਲ ਕਰੀਏ, ਬਿਲਕੁਲ ਓਰੀਜਨਲ ਤੇ ਬਿਲਕੁਲ ਸਾਫ਼ ਕੰਡੀਸ਼ਨ 'ਚ ਖੜੀ ਆ। ਰੀਲ ਪੱਲਿਆਂ ਦੀ ਦੇਖ ਸਕਦੇ ਹੋ ਕੰਡੀਸ਼ਨ, ਰੀਲ ਪਾਈਪਾਂ ਵਗੈਰਾ ਸਾਰੀਆਂ ਵਧੀਆ ਸਾਫ਼ ਨੇਗੀਆਂ। ਫੋਰ ਬਾਈ ਫੋਰ ਹੈ ਜੀ ਮਸ਼ੀਨ, ਲਾਲ ਹੀਨੋ ਇੰਜਨ ਆ ਮਸ਼ੀਨ ਦਾ, ਪੇਟੀ ਬੰਦ, ਨੌ ਲੱਖ ਅੱਸੀ ਹਜ਼ਾਰ ਦੀ ਡਿਮਾਂਡ ਆ। ਸ੍ਰੀ ਮੁਕਤਸਰ ਸਾਹਿਬ ਏਰੀਆ ਹੈਗਾ ਬਾਈ ਹੋਰਾਂ ਦਾ ਜਿੱਥੇ ਮਸ਼ੀਨ ਖੜੀ ਹੈਗੀ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।